ਉਸ ਦਾ ਨਾਮ ਹੀ ਅਲੈਕ ਬੜਾ ਕਿਹੜਾ ਰਸਤਾ ਬੜਾ ਨਹੀਂ ਹੋ ਗਿਆ ਤੇ ਉਹ ਜੇ ਤਾਂ ਪਾਜੀ ਕਿਹੜਾ ਖਰਚਾ ਨਾ ਮੁੰਡੇ ਦਾ ਕਹਿੰਦੇ ਆ ਆਪਣੇ ਪਰਮੇਸ਼ਰ ਕਿਹਾ ਕਰ ਨਹੀਂ ਆਉਂਦਾ ਉਹ ਲੰਗਰ ਹਾਲ ਦੇ ਵਿੱਚ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਰਾਤ ਐਸ ਰਾਤ ਤੋਂ ਪਿਛਲੀ ਰਾਤ ਇੱਕ ਸਾਡਾ ਸੇਵਾਦਾਰ ਸੀ ਜਿਹਦਾ ਪੈਰ ਤਿਲਕਣ ਕਰਕੇ ਉਹ ਕੜਾਹੇ ਦੇ ਵਿੱਚ ਜਾ ਡ ਗਿਆ ਜਦੇ ਨਾਲ ਉਹਦੇ ਬਹੁਤ ਸਾਰੇ ਜਿਹੜੀਆਂ ਬਰਨ ਇਜਰੀਜ਼ ਹੋ ਗਈਆਂ ਉਹ ਇਸ ਹਸਪੀਟਲ ਚ ਦਾਖਲਿਆ ਔਰ ਧੰਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਬਖਸ਼ ਕਰਕੇ ਉਹਦਾ ਸਾਰਾ ਜਿੰਨਾ ਵੀ ਇਲਾਜ ਆ ਉਹ ਡਾਕਟਰ ਏਪੀ ਸਿੰਘ ਜੀ ਹੁਣਾਂ ਨੂੰ ਵੀ ਬੇਨਤੀ ਕੀਤੀ ਆ ਕਿ ਸ਼ੋਮਣੀ ਕਮੇਟੀ ਵੱਲੋਂ ਜਿਹੜਾ ਪ੍ਰੈਵਲੈਂਟ ਤੌਰ ਤੇ ਹੁਣ ਜਿਹੜਾ ਹੈਗਾ ਇਲਾਜ ਉਹਦਾ ਕੀਤਾ ਜਾਵੇ ਤਾਂ ਕਿ ਉਹਦੀ ਜਿਹੜੀ ਆ ਸਿਹਤਯਾਬੀ ਹੋ ਸਕੇ ਦੂਸਰਾ ਕਿਉਂਕਿ ਮੈਨੂੰ ਅੱਜ ਡਾਕਟਰ ਏਪੀ ਸਿੰਘ ਹੁਣੇ ਦੱਸਿਆ ਪਈ ਇਹ ਮੈਡੀਕਲ ਯੂਨੀਵਰਸਿਟੀਆਂ ਵੀ ਇਨੈਕ ਦੇ ਥੱਲੇ ਆ ਗਈਆਂ ਇਹਦੀ ਸਾਰਾ ਜਿਹੜਾ ਪ੍ਰੋਸੀਜਰ ਹੁੰਦਾ ਉਹਦੇ ਲਈ ਮੈਡੀਕਲ ਸਿਮੂਲੇਸ਼ਨ ਸਕਿੱਲ ਸੈਂਟਰ ਦੇ ਤੌਰ ਦੇ ਉੱਤੇ ਗੁਰੂ ਰਾਮਦਾਸ ਪਾਖਸ਼ਾ ਜੀ ਦੇ ਨਾਂ ਦੇ ਉੱਤੇ ਉਹ ਅੱਜ ਉਹਦਾ ਵੀ ਉਦਘਾਟਨ ਕੀਤਾ ਗਿਆ। ਔਰ ਮੈਂ ਸਮਝਦਾ ਭਾਵੇਂ ਉਹ ਹੈ ਤਾਂ ਇੱਕ ਬਖਾਵੇ ਮਾਤਰ ਦੇ ਉੱਤੇ ਪਰ ਜਿਹੜੇ ਉਹਨਾਂ ਦੇ ਵਿੱਚ ਇੰਸਟਰੂਮੈਂਟ ਲੱਗੇ ਹੋ ਆ ਜਾਂ ਉਹਨਾਂ ਦੇ ਆਰਗਨ ਇਹ ਦਰਸਾਉਂਦੇ ਆ ਵੀ ਜਿਵੇਂ ਸੱਚਮੁੱਚ ਕੋਈ ਮਰੇ ਜਿੰਦਾ ਬੰਦਾ ਬਿਠਾ ਜਾਂ ਕੋਈ ਜਿੰਦਾ ਬੱਚਾ ਬਿਠਾ। ਸੋ ਉਹਦਾ ਵੀ ਅੱਜ ਉਦਘਾਟਨ ਕੀਤਾ ਗਿਆ। ਔਰ ਨਾਲ ਦੀ ਨਾਲ ਸਿੱਖ ਪੰਥ ਨੂੰ ਬਹੁਤ ਵੱਡਾ ਮਾਣ ਰਿਹਾ ਜਿਨ੍ਹਾਂ ਨੇ ਪਿੰਗਲਵਾੜੇ ਦੀ ਤੁਨੋਂ ਮਨੋਂ ਤੁਨੋਂ ਉਹਨਾਂ ਦਿਨਾਂ 'ਚ ਮੈਂ ਦੇਖਦਾ ਜਦੋਂ 70 71 ਦੇ ਵਿੱਚ ਸੀ ਕਿ ਜਿਹੜੇ ਬੱਚਿਆਂ ਦੀਆਂ ਲੱਤਾਂ ਦੀਆਂ ਉਂਗਲਾਂ ਵਰਗੇ ਪੱਟ ਹੁੰਦੇ ਸੀ ਉਹਨਾਂ ਨੂੰ ਚੱਕ ਚੱਕ ਕੇ ਟੀਵੀ ਵਾਲੇ ਤਪ ਤੇ ਗਰੋਗ ਕਈਆਂ ਨੂੰ ਵਿਚਾਰਿਆਂ ਨੂੰ ਬਹੁਤ ਹੋਰ ਬੁਰੇ ਹਾਲ ਹੁੰਦੇ ਸੋਕੇ ਦੀਆਂ ਬਿਮਾਰੀਆਂ ਭਗਤ ਪੂਰਨ ਸਿੰਘ ਪਿੰਗਲਵਾੜਾ ਉਹ ਮਹਾਨ ਭਗਤ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਹਮੇਸ਼ਿਆ ਬਾਹਰ ਜਿੱਥੋਂ ਲੋਕ ਅੰਦਰ ਜਾਂਦੇ ਸੀ ਉੱਥੇ ਬੈਠ ਕੇ ਅਮਰਤ ਵੇਲੇ ਤੋਂ ਸ਼ਾਮ ਤੱਕ ਪਹਿਰਾ ਦੇਣਾ ਤੇ ਮਨੁੱਖਤਾ ਲਈ ਬਹੁਤ ਵੱਡਾ ਭਲੇ ਦਾ ਵੀ ਕਾਰਜ ਜਿਹੜਾ ਉਹਨਾਂ ਨੇ ਕੀਤਾ ਭਾਵੇਂ ਆ ਸਾਡੇ ਵਿੱਚ ਨਹੀਂ ਰਹੇ ਪਰ ਉਹਨਾਂ ਦੇ ਉੱਤਰ ਅਧਿਕਾਰੀ ਬੀ ਬਿੰਦਰਜੀਤ ਕੌਰ ਜੀ ਔਰ ਸਮੁੱਚੇ ਤੌਰ ਤੇ ਸ਼ਮਨੀ ਗੁਰਦਰਾ ਪ੍ਰਬੰਧਨ ਕਮੇਟੀ ਵੱਲੋਂ ਤਾਨ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਇੱਕ ਬਾਰ ਉਹਨਾਂ ਦੇ ਨਾਂ ਤੇ ਭਾਈ ਭਗਤ ਸਿੰਘ ਭਾਈ ਪੂਰਨ ਸਿੰਘ ਜੀ ਭਗਤ ਪੂਰਨ ਸਿੰਘ ਜੀ ਉਹ ਬਾਰ ਦਾ ਅਜਤ ਘਾਟਨ ਵੀ ਕੀਤਾ ਗਿਆ ਉਹ ਸਾਰੇ ਦਾ ਸਾਰਾ ਲਵਾਰਸ ਮਰੀਜ਼ਾਂ ਵਾਸਤੇ ਜਿਨ੍ਹਾਂ ਦੀ ਕੋਈ ਦੇਖਭਾਲ ਨਹੀਂ ਕੋਈ ਕਰ ਸਕਦਾ ਉਹ ਉਹ ਵੀ ਕਰਨਗੇ ਕੇਅਰ ਕਿਤੇ ਕਿਤੇ ਸਾਡਾ ਕੋ ਯੋਗਦਾਨ ਹੋਗਾ ਉਹ ਵੀ ਕਰਾਂਗੇ ਸੋ ਮੈਂ ਜਿੱਥੇ ਅੱਜ ਮੈਡੀਕਲ ਸਿਮੂਲੇਸ਼ਨ ਸੈਂਟਰ ਦਾ ਉਹਦਾ ਬਹੁਤ-ਬਹੁਤ ਸਾਰੇ ਮੈਨੇਜਮੈਂਟ ਨੂੰ ਬਹੁਤ-ਬਹੁਤ ਟਰੱਸਟ ਨੂੰ ਵਧਾਈ ਦਿੰਨਾ ਔਰ ਨਾਲ ਦੀ ਨਾਲ ਇਹ ਜਿਹੜਾ ਬਾਡ ਕੀਤਾ ਗਿਆ ਨਵਾਂ ਸਤਾਪਤ ਉਹਦੇ ਵੀ ਬਹੁਤ-ਬਹੁਤ ਵਧਾਈ ਦਿੰਨਾ ਤੇ ਗੁਰੂ ਚਰਨਾਂ 'ਚ ਕਾਮਨਾ ਵੀ ਕਰਦਾ ਸਤਿਗੁਰੂ ਜੀ ਇਹ ਜੁਹਨੇ ਵਾਸਤੇ ਜਿਹੜੀ ਅੱਜ ਆਪਣੀਆਂ ਮੰਜ਼ਲਾਂ ਵੱਲੋਂ ਵੱਧ ਰਹੀ ਆ ਥਰੋਅਆਊਟ ਇੰਡੀਆ 17 ਜਿਹੜਾ ਇਹਦੀ ਕਹਿ ਸਕਦੇ ਹਾਂ ਅਸੀਂ ਅੱਜ 17ਵੇਂ ਨੰਬਰ ਤੇ ਖੜੀ ਆ ਤੇ ਮੈਂ ਹੁਣੇ ਬੈਠੇ ਸਾਰੇ ਡਾਕਟਰ ਏਪੀ ਸਿੰਘ ਹੁਣੇ ਕਹਿੰਦੇ ਸੀ ਵੀ ਅਸੀਂ ਨੂੰ ਸਿੰਗਲ ਡਿਜੀਟ 'ਚ ਮੈਨੂੰ 987 ਦੇ ਇਧਰਲੇ ਪਾਸੇ ਨੂੰ ਲਿਆਵਾਂਗੇ ਸੋ ਇਹ ਸਾਰਾ ਹੈ ਤਾਂ ਗੁਰੂ ਦਾ ਤਾਂ ਨਹੀਂ ਗੁਰੂ ਸਾਹਿਬ ਆਪ ਹੀ ਕਿਰਪਾ ਕਰਦੇ ਆ ਪਰ ਯਤਨ ਜਿਹੜਾ ਹੁੰਦਾ ਉਹ ਸਰੀਰਾਂ ਦਾ ਹੁੰਦਾ ਤੇ ਜਿਹੜਾ ਸਰੀਰ ਤਨ ਮਨ ਤਨੋਂ ਤੁਹਾਨੂੰ ਗੁਰੂ ਨੂੰ ਸਮਰਪਿਤ ਹੋ ਜਾਂਦੇ ਤੇ ਉਹ ਫਿਰ ਸੰਤਾ ਜਿਹੜੀ ਉਹ ਤਰੱਕੀਆਂ ਵੀ ਕਰਦੀ ਆ ਸੋ ਉਹ 17ਵੇਂ ਰੈਂਕ ਤੇ ਆਉਣ ਕਰਕੇ ਪੋਬੀ ਨਨ ਉਸਾਰੀ ਮੈਨੇਜਮੈਂਟ ਨੂੰ ਸਮੂੱਚੇ ਤੌਰ ਤੇ ਤੇ ਸਾਰੇ ਟਰਸਟੀ ਸਹਿਬਾਨ ਨੂੰ ਵੀ ਬਹੁਤ-ਬਹੁਤ ਵਧਾਈ ਦਿਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ